ਕਰਕੇ ਇੱਧਰ ਪਾਣੀ ਛੱਡ ਰਹੇ ਹਾਂ। ਲਗਭਗ ਇਹਨਾਂ ਨਹਿਰਾਂ ਦੀ ਜਿਹੜੀ ਕਪੈਸਿਟੀ ਆ, ਉਹ ਤੀਹ ਤੋਂ ਲੈ ਕੇ ਚਾਲੀ ਹਜ਼ਾਰ ਕਿਊਸਕ ਪਾਣੀ ਕੱਢਣ ਦੀ ਆ। ਪਿੱਛੋਂ ਤਿੰਨ ਲੱਖ ਅੱਸੀ ਹਜ਼ਾਰ ਕਿਊਸਕ ਪਾਣੀ ਆ ਰਿਹਾ। ਤਾਂ ਲਗਭਗ ਮੈਂ ਕਿਹਾ ਵੀ ਹੁਣ ਤੁਸੀਂ ਕਿੰਨਾ ਛੱਡਿਆ? ਉਹ ਕਹਿੰਦੇ ਵੀ ਇੰਦਰਾ ਗਾਂਧੀ ਦੇ ਵਿੱਚ ਬਾਰਾਂ ਹਜ਼ਾਰ ਕਿਊਸਕ ਪਾਣੀ ਛੱਡਿਆ ਤੇ ਜਿਹੜੀ ਸਰਹਿੰਦ ਫੀਡਰ ਆ ਜਿਹੜੀ ਨਾਲ ਦੀ, ਇਹਦੇ ਵਿੱਚ ਪੰਜ ਤੋਂ ਲੈ ਕੇ ਸੱਤ ਹਜ਼ਾਰ ਕਿਊਸਕ ਪਾਣੀ। ਆਹ ਦੇਖੋ ਜੀ, ਪ੍ਰੋਪਰ ਗੇਟ ਚੱਕੇ ਹੋਏ ਆ। ਹੁਣ ਇਹਦੇ 'ਚ ਤਾਂ ਪਾਣੀ ਉਹਨਾਂ ਨੇ ਆਪਦੇ ਵੱਲੋਂ ਫੁੱਲ ਹੀ ਛੱਡਿਆ। ਮੈਂ ਤੁਹਾਨੂੰ ਇਸ ਦਾ ਪੌਂਡ ਦਿਖਾ ਦਿੰਦਾ। ਤਾਂ ਮਿੱਤਰੋ, ਉਹ ਦੇਖੋ ਜੀ, ਗੇਟ ਬੰਦ ਕਰਕੇ ਇੱਧਰ ਪਾਣੀ ਕੱਢਿਆ ਜਾ ਰਿਹਾ। ਉਹ ਜਿਹੜੇ ਗੇਟ ਨੀਵੇਂ ਆ ਬਹੁਤ। ਆਹ ਦੇਖੋ ਜੀ, ਪਾਣੀ ਦਾ ਲੈਵਲ ਕਿੰਨਾ ਨੀਵਾਂ ਹੋ ਗਿਆ ਤੇ ਪੌਂਡ ਨੀਵੇਂ ਆ, ਤੇ ਇਸ ਕਰਕੇ ਜਿੰਨਾ ਯਾਨੀ ਕਿ ਪਾਣੀ ਓਨਾ ਹੀ ਨਹੀਂ ਇਹਨਾਂ ਨੇ ਛੱਡਣਾ, ਇਹਨਾਂ ਨੇ ਕੋਈ ਵੱਧ ਥੋੜ੍ਹੀ ਛੱਡ ਦੇਣਾ, ਹੈ ਨਾ? ਤੁਸੀਂ ਦੇਖ ਸਕਦੇ ਜੇ, ਤੇ ਯਾਨੀ ਕਿ ਉਹਨਾਂ ਨੇ ਪ੍ਰੋਪਰ ਹੀ ਛੱਡਿਆ ਹੋਇਆ ਤੇ ਪੌਂਡ ਯਾਨੀ ਕਿ ਪਾਣੀ ਦਾ ਲੈਵਲ ਸੱਤਰ ਜਿਹੜਾ ਕਿ ਬਹੁਤ ਨੀਚੇ ਆ। ਤੇ ਇੱਧਰ ਸਤਲੁਜ ਦੇ ਸਾਹਮਣੇ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਇੱਧਰ ਯਾਨੀ ਕਿ ਇਹਨਾਂ ਨੇ ਉਰਲੇ ਜਿਹੜੇ ਗੇਟ ਰੱਖੇ ਹੋਏ ਆ ਤੇ ਪਰਾਂ ਬਿਆਸ ਦਰਿਆ ਦੇ ਸਾਹਮਣੇ ਵਾਲੇ ਗੇਟ ਹੀ ਸਾਰੇ ਛੱਡੇ ਹੋਏ ਆ, ਤਾਂ ਜੋ ਇੱਧਰ ਨਹਿਰਾਂ ਨਹੀਂ ਪਾਣੀ ਛੱਡਿਆ ਜਾਵੇ। ਤੀਜਾ ਕਾਰਨ ਉਹ ਇਹ ਕਹਿੰਦੇ ਆ ਵੀ ਬਾਈ ਜੀ, ਪਿੰਡਾਂ ਦੇ ਲੋਕ ਕੋਈ ਵਾਰੀ ਨਹੀਂ ਲਾਉਂਦਾ, ਨਹਿਰਾਂ ਤਾਂ ਯਾਨੀ ਕਿ ਭਰੀਆਂ ਪਈਆਂ ਨੇ ਤੇ ਉੱਥੇ ਟੁੱਟਣ ਦਾ ਖਤਰਾ। ਹੁਣ ਆਪਾਂ ਨੂੰ ਪਾਣੀ ਦੀ ਤਾਂ ਲੋੜ ਹੀ ਨਹੀਂ, ਆਪਣੇ ਤਾਂ ਤਕਰੀਬਨ ਏਰੀਏ ਫਰੀਦਕੋਟ, ਮੁਕਤਸਰ ਸਾਰੇ ਪਾਣੀ ਗੋਡੇ ਗੋਡੇ ਖੜ੍ਹਾ। ਤਾਂ ਇਸ ਕਰਕੇ ਮਿੱਤਰੋ ਵੀ ਤੁਹਾਡਾ ਨੁਕਸਾਨ ਨਾ ਹੋਵੇ, ਜੇਕਰ ਅਸੀਂ ਪਾਣੀ ਛੱਡਤਾ, ਇੰਦਰਾ ਗਾਂਧੀ ਨਹਿਰ ਟੁੱਟ ਗਈ ਤੇ ਉਹ ਬੰਨਣੀ ਬੰਨੀ ਨਹੀਂ ਜਾਣੀ।